ਉਹ ਚਲੋ, ਆ ਦੇਖ ਲਓ ਹਸ਼ਰ, ਬਾਹਰ ਲੈ ਚਲੋ ਬਾਹਰ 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 ਬਾਹਰ। ਉਹ punjabi ਦੇ ਹੱਥ ਚੱਕਣ ਦਾ ਹਸ਼ਰ।
ਪ੍ਰਵਾਸੀ ਭਈਏ ਨੇ ਕੁੱਟ ਦਿੱਤਾ ਸਰਦਾਰ ਤੇ ਪੁੱਟ ਦਿੱਤੀ ਦਾੜ੍ਹੀ, ਤਾਂ ਗੁੱਸੇ ਵਿੱਚ ਆਏ ਲੋਕਾਂ ਨੇ ਪ੍ਰਵਾਸੀ ਦਾ ਕਰ ਦਿੱਤਾ ਕੁਟਾਪਾ। ਆਏ ਦਿਨ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਨਾਲ ਕੋਈ ਨਾ ਕੋਈ ਧੱਕਾ ਕਰਨ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਹੁਣ ਇੱਕ ਪ੍ਰਵਾਸੀ ਵੱਲੋਂ ਇੱਕ ਸਰਦਾਰ ਵਿਅਕਤੀ, ਜੋ ਕਿ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ, ਉਸ ਦੀ ਦਾੜ੍ਹੀ ਪੁੱਟ ਦਿੱਤੀ ਗਈ ਤੇ ਦਸਤਾਰ ਵੀ ਉਤਾਰ ਦਿੱਤੀ ਗਈ, ਤਾਂ ਗੁੱਸੇ ਵਿੱਚ ਆਏ ਲੋਕਾਂ ਨੇ ਉਸ ਪ੍ਰਵਾਸੀ ਦਾ ਕੁਟਾਪਾ ਚਾੜ੍ਹ ਦਿੱਤਾ ਤੇ ਸਰਦਾਰ ਵਿਅਕਤੀ ਦੇ ਪੈਰੀਂ ਹੱਥ ਲਵਾ ਕੇ ਮੁਆਫੀ ਮੰਗਵਾਈ ਗਈ।
Punjabi ਦਾ ਹੱਥ ਚੱਕਣ ਦਾ। ਚਲੋ, ਉਹ ਚਲੋ, ਆ ਲੈ ਲਓ, ਆਹ ਹਸ਼ਰ ਹੁੰਦਾ ਐ ਹੁਣ। ਯਾਰ ਸਾਲੇ Punjab ਜਾ ਕੇ ਤੁਸੀਂ ਆਹ ਕੋ ਕਰਦੇ ਹੋ? ਸਾਲੇ Punjab ਦਾ ਖਾਂਦੇ ਹੋ ਤੁਸੀਂ, Punjab ਚ ਆਹ ਕੋ ਕਰਦੇ ਹੋ ਤੁਸੀਂ? ਆਹ ਦੇਖੋ, ਸਾਲੇ punjabi ਦਾ ਹੱਥ ਚੱਕਦੇ ਹੋ ਤੁਸੀਂ। ਬਾਹਰ ਲੈ ਚਲੋ ਬਾਹਰ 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 ਕੱਢ।
ਉਹ ਸਾਲਾ ਭੱਜਿਆ ਬੜਾ ਖੂਤਾ ਅੰਦਰ ਵੜਿਆ, ਭੱਜ ਲਿਆ ਇਹ। ਇਹ ਕਿੰਨੇ ਹੋਰ ਸੀਗਾ? ਹੁਣ ਬੜੇ ਸ਼ੇਰ ਭੈਣ ਦਾ ਲੋੜਾ ਆ। ਇਹੀ ਪਛਾਣ ਲਿਆ ਬੰਦੇ ਨੇ
ਜਿਹਨੇ ਨਾ ਦਸ ਵੀ ਨਾ ਨਾ ਇਹੀ ਆ, ਦਸ ਨੇ ਕਿਹਾ ਨਾ ਇਹੀ ਆ। ਹਾਂ,
ਹੁਣ ਸਾਡੇ ਨੂੰ ਤਾਂ ਪਾਨੇ ਨੂੰ ਤਾਂ ਭੈਣ ਚੋਦ ਨੂੰ ਵੱਡੇ ਸੂਰਮੇ ਨੂੰ।
ਓਏ ਆ ਦੇਖ ਲਓ ਬਿਹਾਰੀਓ।
ਇਹਨਾਂ ਹੋ ਰਹੀਆਂ ਘਟਨਾਵਾਂ ਲਈ ਤੁਸੀਂ ਕਿਸ ਨੂੰ ਜ਼ਿੰਮੇਵਾਰ ਸਮਝਦੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਤੇ ਜੇਕਰ ਇਹਨਾਂ ਘਟਨਾਵਾਂ ਲਈ ਤੁਸੀਂ Punjab ਵਿੱਚ ਵੱਧ ਰਹੀ ਪ੍ਰਵਾਸੀਆਂ ਦੀ ਗਿਣਤੀ ਨੂੰ ਜ਼ਿੰਮੇਵਾਰ ਮੰਨਦੇ ਹੋ ਤਾਂ ਕਮੈਂਟ ਬਾਕਸ ਵਿੱਚ ਯੈਸ ਲਿਖਣਾ ਤੇ ਜੇਕਰ ਨਹੀਂ ਤਾਂ ਨੋ ਲਿਖਣਾ, ਜਾਂ ਫਿਰ ਇਸ ਦਾ ਕੋਈ ਹੋਰ ਕਾਰਨ ਸਮਝਦੇ ਹੋ ਤਾਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ।
ਨਾ ਦਸ ਵੀ ਨਾ ਨਾ ਇਹੀ ਆ, ਦਸ ਨੇ ਕਿਹਾ ਨਾ ਇਹੀ ਆ। ਹਾਂ।